ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ ਪੈਰੀ ਸਿੰਘ। ਦੋਸਤੋ, ਸਵਾਗਤ ਹੈ ਤੁਹਾਡਾ channel book tube by Pairi ਦੇ ਉੱਪਰ। ਅਸੀਂ ਪੜ੍ਹ ਰਹੇ ਹਾਂ ਪ੍ਰੋਗਰਾਮ novel ਦੇ ਵਰਕੇ ਵਿੱਚ ਗਿਆਨੀ sohan singh seetal ਜੀ ਦਾ ਲਿਖਿਆ ਨਾਵਲ ਤੂਤਾਂ ਵਾਲਾ ਖੂਹ ਦਾ ਅਧਿਆਇ ਨੰਬਰ 30। ਇਲਮਦੀਨਾ ਘਰੇ ਆ? ਬਾਬੇ ਅਕਾਲੀ ਨੇ ਬੂਹੇ ਵਿੱਚ ਖਲੋ ਕੇ ਆਵਾਜ਼ ਮਾਰੀ। ਆ ਬਾਬਾ ਕਾਲੀਆ, ਲੰਘ ਆ। ਇਲਮਦੀਨ ਨੇ ਆਵਾਜ਼ ਪਛਾਣ ਕੇ ਸਵਾਗਤ ਵਜੋਂ ਉੱਠਦਿਆਂ ਕਿਹਾ, ਅਲੀਆ, ਬਾਬੇ ਵਾਸਤੇ ਮੰਜਾ ਡਾਹ ਓਏ। ਅਲੀਏ ਨੇ ਵਿਹੜੇ ਵਿੱਚ ਮੰਜਾ ਡਾਹ ਦਿੱਤਾ। ਬਾਬਾ ਅਕਾਲੀ ਰਵਾਂ ਰਵੀਂ ਆਪਣਿਆਂ ਵਾਂਗ ਮੰਜੇ ਤੇ ਆ ਬੈਠਾ। ਆ ਬਾਬਾ ਕਾਲੀਆ, ਇਲਮਦੀਨ ਨੇ ਨੇੜੇ ਆ ਕੇ ਰਸਮੀ ਤੌਰ ਤੇ ਪੁੱਛਿਆ। ਆ ਮੇਰੇ ਕੋਲ ਬਹਿ ਜਾ। ਬਾਬੇ ਅਕਾਲੀ ਨੇ ਇਲਮਦੀਨ ਦਾ ਹੱਥ ਫੜ ਕੇ ਉਹਨੂੰ ਆਪਣੇ ਨਾਲ ਮੰਜੇ ਤੇ ਬਹਾ ਲਿਆ। ਪੁੱਤ ਇਲਮਦੀਨਾ, ਕੱਲ੍ਹ ਤੂੰ ਮੇਰੇ ਚਿੱਟੇ ਦਾੜ੍ਹੇ ਦੀ ਲਾਜ ਰੱਖ ਲਈ ਏ। ਬਾਬੇ ਨੇ ਬੜੇ ਪਿਆਰ ਨਾਲ ਉਹਦੀ ਕੰਡ ਪਲੋਸਦਿਆਂ ਕਿਹਾ, ਮੈਂ ਤੇਰਾ ਧੰਨਵਾਦ ਕਰਨ ਆਇਆ। ਮੈਂ ਪਿਛਲੇ 4-5 ਦਿਨ ਪਿੰਡੋਂ ਬਾਹਰ ਗਿਆ ਹੋਇਆ ਸਾਂ, ਨਹੀਂ ਤਾਂ ਸ਼ਾਇਦ ਇਹ ਗੱਲ ਇੱਥੋਂ ਤੱਕ ਨਾ ਪਹੁੰਚਦੀ। ਮੈਨੂੰ ਕੱਲ੍ਹ ਵਾਪਸ ਆਉਂਦਿਆਂ ਵਰਨੀ ਖਬਰ ਮਿਲੀ, ਮੈਂ ਉੱਥੇ ਹੀ ਭੱਜ ਉੱਠਿਆ। ਭਲਾ ਜਿਹਦੇ ਘਰ ਨੂੰ ਅੱਗ ਲੱਗੀ ਹੋਵੇ ਉੱਥੋਂ ਸਹਾਰਾ ਹੁੰਦਾ ਏ। ਫਿਰ ਵੀ ਪ੍ਰਮਾਤਮਾ ਨੇ ਮੇਰੀ ਪੱਤ ਰੱਖ ਲਈ। ਅਕਾਲੀ ਬਾਬਾ ਸਾਹ ਲੈਣ ਵਾਸਤੇ ਰੁਕ ਗਿਆ। ਇਲਮਦੀਨ ਧਰਤੀ ਵੱਲ ਅੱਖ ਝੁਕਾਈ ਪੈਰ ਨਾਲ ਭੋਏਂ ਤੇ ਲਕੀਰਾਂ ਪਾ ਰਿਹਾ ਸੀ। ਉਹਨੂੰ ਸੁੱਝਦਾ ਨਹੀਂ ਸੀ ਕਿ ਉਹ ਅੱਗੋਂ ਕੀ ਉੱਤਰ ਦੇਵੇ। ਇੰਨੇ ਚਿਰ ਤੱਕ ਜੈਨਾ ਨੇ ਆ ਕੇ ਬਾਬੇ ਅਕਾਲੀ ਦੇ ਪੈਰੀਂ ਹੱਥ ਲਾਇਆ। ਰਾਜੀ ਰਹੋ ਧੀਏ, ਰੱਬ ਤੈਨੂੰ ਸੁਖੀ ਰੱਖੇ। ਬਾਬੇ ਨੇ ਉਹਦੇ ਸਿਰ ਤੇ ਪਿਆਰ ਦਿੰਦਿਆਂ ਅਸੀਸ ਦਿੱਤੀ। ਬਾਬਾ ਜੀ, ਸਾਡੇ ਵਾਸਤੇ ਤੁਸੀਂ ਹੀ ਰੱਬ ਹੋ। ਕੱਲ੍ਹ ਤੁਸਾਂ ਸਾਨੂੰ ਉੱਜੜਨੋਂ ਬਚਾ ਲਿਆ, ਨਹੀਂ ਤਾਂ ਅੱਲਾ ਜਾਣੇ ਕੀ ਕਾਰੇ ਵਰਤ ਜਾਂਦੇ। ਜੈਨਾ ਨੇ ਘੁੰਡ ਕੱਢੀ ਪਾਸੇ ਨੂੰ ਮੂੰਹ ਕਰਕੇ ਕਿਹਾ। ਪਿਛਲੇ ਦਿਨ ਦੀ ਵਰਤਣ ਵਾਲੀ ਹੋਣੀ ਨੂੰ ਯਾਦ ਕਰਕੇ ਉਹਦਾ ਕਲੇਜਾ ਅਜੇ ਤੱਕ ਧੜਕ ਰਿਹਾ ਸੀ। ਪੁੱਤਰਾ, ਮੈਂ ਆਪਣੇ ਬੱਚਿਆਂ ਨੂੰ ਆਪਸ ਵਿੱਚ ਲੜਦਿਆਂ ਵੇਖ ਕੇ ਕਿਵੇਂ ਸਹਾਰ ਲੈਂਦਾ? ਕੋਈ ਵੀ ਪਿਤਾ ਨਹੀਂ ਸਹਿ ਸਕਦਾ। ਪੁੱਤਰ ਦਾ ਲਹੂ ਡੁੱਲ੍ਹਦਾ ਵੇਖਣ ਦੇ ਡਰ ਤੋਂ ਤਾਂ ਆਂਹਦੇ ਨੇ ਹਜ਼ਰਤ ਇਬਰਾਹਿਮ ਨੇ ਵੀ ਅੱਖਾਂ ਤੇ ਪੱਟੀ ਬੰਨ੍ਹ ਲਈ ਸੀ। ਤੁਸੀਂ ਵੀ ਸਾਰੇ ਮੇਰੇ ਬੱਚੇ ਹੋ, ਨਹੀਂ ਤਾਂ ਦੱਸੋ ਮੇਰਾ ਹੋਰ ਕੌਣ ਏ? ਬਾਬੇ ਅਕਾਲੀ ਨੇ ਪਹਿਲਾਂ ਜੈਨਾ ਵੱਲ ਤੇ ਫਿਰ ਕੋਲ ਬੈਠੇ ਇਲਮਦੀਨ ਵੱਲ ਤੱਕਿਆ। ਹਾਂ, ਤੁਸੀਂ ਹੀ ਮੇਰੇ ਬੱਚੇ ਹੋ, ਸਾਰੇ ਮੇਰੇ ਬੱਚੇ। ਉਹਨੇ ਬਹੁਤ ਧੀਮੀ ਸੁਰ ਵਿੱਚ ਕਿਹਾ, ਜਿਵੇਂ ਉਹ ਆਪਣੇ ਆਪ ਨੂੰ ਕਹਿ ਰਿਹਾ ਹੋਵੇ। ਜੈਨਾ ਵੱਲ ਵੇਖ ਕੇ ਫਤਿਹ ਬੀਬੀ ਤੇ ਸਰਾਜ ਬੀਬੀ ਨੇ ਵੀ ਆ ਕੇ ਬਾਬੇ ਅਕਾਲੀ ਦੇ ਪੈਰੀਂ ਹੱਥ ਲਾਇਆ। ਬਾਬੇ ਨੇ ਵੀ ਦੋਹਾਂ ਦੇ ਸਿਰ ਪਲੋਸਦਿਆਂ ਅਸੀਸ ਦਿੱਤੀ। ਸਤਿਕਾਰ ਵਜੋਂ ਪਿੰਡ ਦੀਆਂ ਸਾਰੀਆਂ ਨੂੰਹਾਂ ਬਾਬੇ ਅਕਾਲੀ ਨੂੰ ਮੱਥਾ ਟੇਕਿਆ ਕਰਦੀਆਂ ਸਨ। ਇੰਨੇ ਚਿਰ ਤੱਕ ਪੱਤੀ ਦੇ 5-7 ਬੰਦੇ ਹੋਰ ਵੀ ਆ ਗਏ। ਉਹਨਾਂ ਬਾਬੇ ਅਕਾਲੀ ਨੂੰ ਇਲਮਦੀਨ ਦੇ ਘਰ ਵੜਦਿਆਂ ਵੇਖਿਆ ਸੀ। ਅਲੀਏ ਤੇ ਕਰਮਦੀਨ ਨੇ 3-4 ਮੰਜੇ ਹੋਰ ਲਾਗੇ ਡਾਹ ਦਿੱਤੇ। ਆਉਣ ਵਾਲੇ ਹੱਥ ਉਠਾ ਕੇ ਬਾਬੇ ਅਕਾਲੀ ਨੂੰ ਸਲਾਮ ਕਰਕੇ ਮੰਜਿਆਂ ਤੇ ਬਹਿੰਦੇ ਗਏ।
ਉੱਥੇ ਹੀ ਪਰੇ ਲੱਗ ਗਈ ਬਾਬਾ ਕਾਲੀਆ, ਇਲਮਦੀਨ ਨੇ ਖੰਗੂਰਾ ਮਾਰ ਕੇ ਗਲਾ ਸਾਫ਼ ਕਰਦਿਆਂ ਕਹਿਣਾ ਸ਼ੁਰੂ ਕੀਤਾ, ਅਸੀਂ ਤੇਰਾ ਲਿਹਾਜ਼ ਕਰਕੇ ਪਿੱਛੇ ਹਟ ਗਏ। ਤੇਰੀ ਕੀਤੀ ਅਸਾਂ ਸਿਰ ਮੱਥੇ ਮੰਨ ਲਈ, ਪਰ ਸੱਜਣ ਸਿਉਂ ਨੇ ਸਾਡੇ ਨਾਲ ਬੰਦਿਆਂ ਵਾਲੀ ਨਹੀਂ ਸੀ ਕੀਤੀ। ਖੂਹ ਸਾਡਾ ਦੋਹਾਂ ਦਾ ਸਾਂਝਾ ਏ, ਪਿਛਲੇਰੇ ਸਾਲ ਦਾ ਚੇਤਾ ਹੀ ਨਾ, ਉਹਨੂੰ ਇੱਥੋਂ ਤੱਕ ਨਹੀਂ ਸੀ ਅੱਪੜਨਾ ਚਾਹੀਦਾ। ਬਾਬੇ ਅੱਗੇ ਉਹਨੇ ਅੰਦਰ ਇਕੱਠਾ ਹੋਇਆ ਗਿਲਾ ਪ੍ਰਗਟ ਕਰ ਦਿੱਤਾ। ਇਲਮਦੀਨਾ ਪੁੱਤ, ਮੇਰੇ ਤੇ ਇਤਬਾਰ ਕਰ, ਉਹ ਕੰਮ ਸੱਜਣ ਸਹੁੰ ਦਾ ਨਹੀਂ ਸੀ। ਉਹ ਮੇਰੇ ਪਿੰਡੇ ਤੇ ਹੱਥ ਲਾ ਕੇ ਸਹੁੰ ਖਾ ਗਿਆ ਸੀ। ਉਹਦਾ ਗੁਨਾਹ ਹੁੰਦਾ ਤਾਂ ਉਹ ਮੇਰੇ ਅੱਗੇ ਮੁੱਕਰਦਾ ਨਹੀਂ ਸੀ। ਮੇਰਾ ਖਿਆਲ ਏ ਉਹ ਕਰਤੂਤ ਤੁਹਾਡੇ ਕਿਸੇ ਸਾਂਝੇ ਦੁਸ਼ਮਣ ਦੀ ਸੀ। ਮੈਨੂੰ ਧੰਨੇ ਸ਼ਾਹ ਤੇ ਸ਼ੱਕ ਏ। ਬਾਬੇ ਅਕਾਲੀ ਨੇ ਕੋਲ ਬੈਠੇ ਬਾਕੀਆਂ ਵੱਲ ਝਾਤੀ ਮਾਰਦਿਆਂ ਕਿਹਾ। ਹੋ ਸਕਦਾ ਹੈ ਭਈ, ਕੋਲੋਂ ਉਮਰਦੀਨ ਨੇ ਸਿਰ ਹਿਲਾਉਂਦਿਆਂ ਕਿਹਾ। ਗੱਲ ਉਹਦੇ ਦਿਲ ਲੱਗੀ ਸੀ। ਧੰਨੇ ਸ਼ਾਹ ਦੀ ਇਸ ਖੂਹ ਤੇ ਚਰੋਕਣੀ ਆਖੇ ਉਹਨੇ ਗਿਣੀ ਮਿੱਥੀ ਚਾਲ ਅਨੁਸਾਰ ਇਹਨਾਂ ਦੋਹਾਂ ਨੂੰ ਕਰਜ਼ਾ ਦੇਣਾ ਸ਼ੁਰੂ ਕੀਤਾ। ਅੱਧਾ ਖੂਹ ਤਾਂ ਉਹ ਇੱਕ ਲੇਖੇ ਲੈ ਗਿਆ, ਬਾਕੀ ਦਾ ਅੱਧ ਉਹ ਹਰ ਕੀਮਤ ਤੇ ਹਾਸਲ ਕਰਨਾ ਚਾਹੁੰਦਾ ਏ। ਉਹ ਇਹਨਾਂ ਦੋਹਾਂ ਨੂੰ ਲੜਾ ਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦਾ ਏ। ਇਹ ਲੜਨਗੇ, ਮੁਕੱਦਮੇ ਕਰਨਗੇ ਤਾਂ ਉਹਦੀ ਹਰ ਸ਼ਰਤ ਮੰਨ ਕੇ ਉਸ ਤੋਂ ਕਰਜ਼ਾ ਲੈਣਗੇ। ਇਸ ਵਿਚਾਰ ਦੇ ਆਧਾਰ ਤੇ ਮੈਂ ਕਹਿੰਦਾ ਕਿ ਇਹ ਸਾਰੀ ਸ਼ਰਾਰਤ ਧੰਨੇ ਸ਼ਾਹ ਦੀ ਹੋ ਸਕਦੀ ਏ। ਪਾਸੇ ਤੇ ਬੈਠਾ ਦੁਸ਼ਮਣ ਚੁਆਤੀ ਲਾ ਦਿੰਦਾ ਏ ਤੇ ਅਸੀਂ ਬਿਨਾਂ ਸੋਚੇ ਸਮਝੇ ਲੜਨ ਵਾਸਤੇ ਤਿਆਰ ਹੋ ਜਾਂਦੇ ਆਂ। ਬਾਬਾ ਕਾਲੀਆ, ਤੇਰੀ ਇਹ ਦਲੀਲ ਤਾਂ ਸਾਰਿਆਂ ਦੇ ਦਿਲ ਲੱਗਦੀ ਏ। ਕੋਲੋਂ ਪੀਰ ਬਖਸ਼ ਨੇ ਵੀ ਪ੍ਰੋੜਤਾ ਕੀਤੀ। ਮੂੰਹ ਤੇ ਤਾਰੀਫ ਨਹੀਂ ਕਰਦੇ, ਕੱਲ੍ਹ ਤਾਂ ਬਾਬਾ ਕਾਲੀਆ ਤੂੰ ਬਚਾ ਲਿਆ, ਨਹੀਂ ਤਾਂ ਸਾਰਾ ਪਿੰਡ ਉੱਜੜ ਜਾਣਾ ਸੀ। ਹੁਣ ਨੂੰ ਘਰ ਘਰ ਵਿੱਚ ਵੈਣ ਪੈ ਪੈਂਦੇ ਹੋਣੇ ਸੀ। ਉਹ ਭਈ ਚੁੱਕਣ ਵਾਲਿਆਂ ਦਾ ਕੀ ਜਾਣਾ ਸੀ, ਮਰਨਾ ਤਾਂ ਅਸੀਂ ਸੀ। ਚੁਆਤੀ ਲਾਉਣ ਵਾਲੇ ਤਾਂ ਆਖੇ ਅੱਗ ਲਾਈ ਤੇ ਕੁੱਤਾ ਕੰਧ ਤੇ। ਲਾਗੇ ਬੈਠਿਆਂ ਵਿੱਚੋਂ ਕਈਆਂ ਦੀਆਂ ਆਵਾਜ਼ਾਂ ਆਈਆਂ। ਦਿਲੋਂ ਸਾਰੇ ਹੀ ਬਾਬੇ ਅਕਾਲੀ ਦਾ ਅਹਿਸਾਨ ਮੰਨਦੇ ਸਨ। ਵਧੇਰੇ ਹੈਰਾਨੀ ਇਸ ਗੱਲ ਦੀ ਏ ਕਿ ਇਹ ਦੋਵੇਂ ਇੰਨੇ ਮਿੱਤਰ ਹੁੰਦੇ ਹੋਏ ਦੁਸ਼ਮਣ ਕਿਵੇਂ ਬਣ ਗਏ। ਚੰਦਾ ਸੌ ਤੇ ਚਿਰਾਗ ਦੀਨ ਦੀ ਸਾਰੀ ਉਮਰ ਸਕੇ ਭਰਾਵਾਂ ਵਾਂਗ ਨਿਭ ਗਈ, ਫਿਰ ਇਹਨਾਂ ਦੋਹਾਂ ਵਿੱਚ ਵੀ ਕਿਤੇ ਸੂਈ ਨਹੀਂ ਸੀ ਲੰਘਦੀ ਹੁੰਦੀ। ਪਿਆਲੇ ਦੇ ਯਾਰ ਸਨ ਦੋਵੇਂ, ਪਤਾ ਨਹੀਂ ਕਿਹਨੇ ਇਹਨਾਂ ਵਿੱਚ ਸੇਹ ਦਾ ਤਕਲਾ ਟੰਗ ਦਿੱਤਾ। ਬਾਬੇ ਅਕਾਲੀ ਨੇ ਅਫਸੋਸ ਵਿੱਚ ਧੁਣਦਿਆਂ ਕਿਹਾ, ਬਸ ਲੰਬਰਦਾਰੀ ਲੈ ਕੇ ਬਹਿ ਗਈ। ਉਮਰਦੀਨ ਦੀ ਗੱਲ ਸੁਣ ਕੇ ਇਲਮਦੀਨ ਨੇ ਉਹਦੇ ਵੱਲ ਤੱਕਿਆ। ਉਹਦੇ ਜੀਅ ਵਿੱਚ ਆਈ ਕਿ ਕਹਿ ਦੇਵੇ, ਉਹ ਵੀ ਧੰਨੇ ਸ਼ਾਹ ਨੇ ਚੁੱਕ ਕੇ ਹੀ ਉਸ ਤੋਂ ਦਰਖਾਸਤ ਦਵਾਈ ਸੀ, ਪਰ ਉਹ ਸ਼ਰਮ ਦਾ ਮਾਰਿਆ ਕਹਿ ਨਾ ਸਕਿਆ। ਹਾਂ, ਤੇਰੀ ਰਾਏ ਠੀਕ ਹੈ ਉਮਰਦੀਨਾ, ਬਾਬੇ ਅਕਾਲੀ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ। ਉੱਤੋਂ ਧਰਮ ਤੇ ਦੀਨ ਦੀ ਦੁਹਾਈ ਦੇਣ ਵਾਲਿਆਂ ਨੇ ਧੁਖਦੀ ਨੂੰ ਫੂਕਾਂ ਮਾਰ-ਮਾਰ ਕੇ ਮਚਾ ਦਿੱਤਾ। ਇਹ ਇਤਫਾਕ ਦੇ ਵੈਰੀ ਕਿਤੇ ਸਿੱਖ ਤੇ ਕਿਤੇ ਮੁਸਲਮਾਨ ਦਾ, ਕਿਤੇ ਹਿੰਦੂ ਤੇ ਮੁਸਲਮਾਨ ਦਾ ਵਿਤਕਰਾ ਪਵਾ ਕੇ ਲੋਕਾਂ ਦੇ ਲਹੂ ਨਹਾਉਂਦੇ ਨੇ।
ਜਰਾ ਸੋਚੋ, ਮਜ਼ਹਬ ਬਦਲਣ ਨਾਲ ਲਹੂ ਤਾਂ ਨਹੀਂ ਬਦਲ ਜਾਂਦਾ। ਮੈਂ ਵਧਾਵਾ ਸਿੰਘ ਦਾ ਪੁੱਤਰ ਕਰਮ ਸਿੰਘ ਆਂ। ਜੇ ਭਲਾ ਮੈਂ ਕਰਮ ਸਿੰਘ ਦੀ ਥਾਂ ਕਰਮਦੀਨ ਜਾਂ ਕਰਮਚੰਦ ਬਣ ਜਾਂਦਾ ਤਾਂ ਪੁੱਤਰ ਤਾਂ ਵਧਾਵਾ ਸਿੰਘ ਦਾ ਹੀ ਰਹਿਣਾ ਸੀ, ਪਿਓ ਤਾਂ ਨਹੀਂ ਸੀ ਬਦਲ ਜਾਣਾ। ਬਾਬੇ ਅਕਾਲੀ ਦੀ ਅਕਾਟ ਯੁਕਤੀ ਦੇ ਸਾਹਮਣੇ ਸਾਰਿਆਂ ਨੇ ਸਿਰ ਹਿਲਾਇਆ। ਆਪ ਸਾਰੇ ਹੀ ਬਾਬੇ ਯਾਤਰੀ ਦੀ ਔਲਾਦ ਆਂ, ਫਿਰ ਆਪਾਂ ਆਪਸ ਵਿੱਚ ਛਵੀਆਂ ਗੰਡਾਸੇ ਫੜ ਕੇ ਕਿਉਂ ਲੜੀਏ? ਬਾਬੇ ਅਕਾਲੀ ਨੇ ਸਾਰਿਆਂ ਵੱਲ ਪ੍ਰਸ਼ਨ ਭਰੀਆਂ ਅੱਖਾਂ ਨਾਲ ਤੱਕਦਿਆਂ ਪੁੱਛਿਆ। ਗਦਰ ਲਹਿਰ ਵਿੱਚ ਅਸੀਂ ਕੋਈ ਕਿਤੋਂ ਦਾ ਸੀ, ਕੋਈ ਕਿਤੋਂ ਦਾ। ਅਸੀਂ ਸਾਰੇ ਇਕੱਠੇ ਖਾਂਦੇ ਪੀਂਦੇ ਸਾਂ। ਸਾਡੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਦਾ ਕੋਈ ਵਿਤਕਰਾ ਨਹੀਂ ਸੀ। ਫਿਰ ਜਲਿਆਂ ਵਾਲੇ ਬਾਗ ਵਿੱਚ ਹਿੰਦੂਆਂ, ਸਿੱਖਾਂ, ਮੁਸਲਮਾਨਾਂ, ਈਸਾਈਆਂ ਸਭ ਦਾ ਇਕੱਠਾ ਲਹੂ ਡੁੱਲ੍ਹਾ ਸੀ। ਕਾਂਗਰਸ ਵਿੱਚ ਸਾਰੇ ਇਕੱਠੇ ਕੰਮ ਕਰਦੇ ਨੇ। ਤੇ ਆ ਅਜੇ ਕੱਲ੍ਹ ਦੀ ਗੱਲ ਏ ਆਜ਼ਾਦ ਹਿੰਦ ਫੌਜ ਦੀ, ਉਹਨਾਂ ਦਾ ਲੰਗਰ ਹੀ ਸਾਰਿਆਂ ਦਾ ਇਕੱਠਾ ਹੁੰਦਾ ਸੀ। ਆ ਅਖਬਾਰਾਂ ਵਿੱਚ ਵੀ ਤੁਸੀਂ ਕਰਨਲ ਸ਼ਾਹਨਵਾਜ਼, ਕਰਨਲ ਸਹਿਗਲ, ਕਰਨਲ ਢਿੱਲੋਂ ਤਿੰਨਾਂ ਦਾ ਇਕੱਠਾ ਜ਼ਿਕਰ ਪੜ੍ਹਦੇ ਹੋ ਨਾ ਰੋਜ਼। ਇੱਕ ਮੁਸਲਮਾਨ, ਇੱਕ ਹਿੰਦੂ, ਇੱਕ ਸਿੱਖ, ਤੇ ਤਿੰਨੇ ਸਕੇ ਭਰਾਵਾਂ ਨਾਲੋਂ ਵੱਧ। ਫਿਰ ਸਾਨੂੰ ਕੀ ਔਰ ਏ, ਅਸੀਂ ਕਿਉਂ ਆਪਸ ਵਿੱਚ ਲੜਦੇ ਆਂ? ਜੋਸ਼ ਵਿੱਚ ਉਹਦੀ ਆਵਾਜ਼ ਜਰਾ ਉੱਚੀ ਹੋ ਗਈ। ਬਾਬਾ ਕਾਲੀਆ, ਅਸਾਂ ਆਪਸ ਵਿੱਚ ਲੜਨਾ ਝਗੜਨਾ ਛੱਡਿਆ। ਉਮਰਦੀਨ ਨੇ ਸਾਰਿਆਂ ਵੱਲੋਂ ਹਾਮੀ ਭਰਦਿਆਂ ਕਿਹਾ, ਸਾਥੋਂ ਭਾਵੇਂ ਕਸਮ ਚੁਕਾ ਲੈ, ਤੂੰ ਆਜ਼ਾਦ ਹਿੰਦ ਫੌਜ ਦੀ ਗੱਲ ਸੁਣਾ। ਸੁਣਿਆ ਏ ਸੂਰਮਿਆਂ ਨੇ ਮਲਾਇਆ ਤੇ ਬਰਮਾ ਵਿੱਚ ਹੱਦ ਮੁਕਾ ਛੱਡੀ ਏ। ਉਹਨਾਂ ਲੋਕਾਂ ਦੀ ਕੁਰਬਾਨੀ ਲਾਸਾਨੀ ਏ ਉਮਰਦੀਨਾ। ਬਾਬੇ ਅਕਾਲੀ ਦੀ ਆਵਾਜ਼ ਵਿੱਚ ਅਥਾਹ ਸ਼ਰਧਾ ਸੀ ਤੇ ਸੱਚ ਪੁੱਛਦੇ ਹੋ ਤਾਂ ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਹੀ ਸਾਡਾ ਦੇਸ਼ ਆਜ਼ਾਦ ਹੋ ਜਾਣਾ ਏ। ਹੁਣ ਅੰਗਰੇਜ਼ ਸਾਨੂੰ ਬਹੁਤਾ ਚਿਰ ਗੁਲਾਮੀ ਵਿੱਚ ਜਕੜ ਕੇ ਨਹੀਂ ਰੱਖ ਸਕਣਗੇ। ਉਹਨੇ ਅੱਧਾ ਮਿੰਟ ਸਾਹ ਲੈ ਕੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ। ਅੱਜ ਦਿਲ ਠੀਕ ਨਹੀਂ, ਫਿਰ ਵੀ ਮੈਂ ਥੋੜ੍ਹੀ ਬਹੁਤ ਗੱਲ ਸੁਣਾਉਣਾ ਤੁਹਾਨੂੰ। ਸੁਭਾਸ਼ ਚੰਦਰ ਬੋਸ ਦਾ ਨਾਂ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ। ਉਹ ਬੰਗਾਲੀ ਸੀ। ਉਹਦਾ ਪਿਤਾ ਜਾਨਕੀ ਨਾਥ ਬਹੁਤ ਵੱਡਾ ਵਕੀਲ ਸੀ। ਉਹਦੀ ਰੀਝ ਸੀ ਕਿ ਸੁਭਾਸ਼ ਪੜ੍ਹ ਲਿਖ ਕੇ ਬਹੁਤ ਵੱਡਾ ਅਫਸਰ ਬਣੇ। ਸੁਭਾਸ਼ ਨੇ ਵਲਾਇਤ ਜਾ ਕੇ ICS ਦਾ ਇਮਤਿਹਾਨ ਪਾਸ ਕੀਤਾ, ਪਰ ਵਾਪਸ ਦੇਸ਼ ਆ ਕੇ ਉਹ ਅੰਗਰੇਜ਼ੀ ਸਰਕਾਰ ਦਾ ਅਫਸਰ ਬਣਨ ਦੀ ਥਾਂ ਕਾਂਗਰਸ ਦਾ ਲੀਡਰ ਬਣ ਗਿਆ। ਉਹ ਕਈ ਵਾਰ ਜੇਲ੍ਹ ਵਿੱਚ ਗਿਆ। ਆਖਰੀ ਵਾਰ ਉਹ ਸੰਨ 40 ਦੇ ਮੁੱਕਣ ਤੋਂ ਥੋੜ੍ਹਾ ਚਿਰ ਪਹਿਲਾਂ ਜੇਲ੍ਹ ਵਿੱਚੋਂ ਰਿਹਾਅ ਹੋ ਕੇ ਆਇਆ। ਉਦੋਂ ਜਰਮਨ ਜੰਗ ਕਾਫੀ ਜ਼ੋਰਾਂ ਤੇ ਸੀ। ਅਗਲਾ ਸਾਲ ਚੜ੍ਹਦਿਆਂ ਹੀ 23 ਜਨਵਰੀ 1941 ਨੂੰ ਉਹ ਘਰੋਂ ਅਲੋਪ ਹੋ ਗਿਆ। ਪਿੱਛੋਂ ਪਤਾ ਲੱਗਾ ਸੁਭਾਸ਼ ਬਾਬੂ ਤੇ ਸੋਢੀ ਹਰਮਿੰਦਰ ਸਿੰਘ ਪਠਾਣਾਂ ਦਾ ਭੇਸ ਕਰਕੇ ਕਾਬਲ ਜਾ ਪੁੱਜੇ। ਉੱਥੋਂ ਸੁਭਾਸ਼ ਜਰਮਨੀ ਵਿੱਚ ਬਰਲਿਨ ਜਾ ਅੱਪੜਿਆ ਰੇਲ ਰਾਹੀਂ। ਉਮਰਦੀਨ ਨੇ ਹੁੰਗਾਰਾ ਭਰਨ ਵਜੋਂ ਸਵਾਲ ਕਰ ਦਿੱਤਾ। ਚੁੱਪ ਕਰਕੇ ਸੁਣੀ ਜਾਣ ਨਾਲ ਗੱਲ ਵਧੇਰੇ ਸੁਆਦ ਨਹੀਂ ਦਿੰਦੀ।
ਨਹੀਂ, ਕਾਬਲ ਤੇ ਬਰਲਿਨ ਵਿੱਚ ਰੇਲ ਨਹੀਂ, ਉਦੋਂ ਉਹ ਹਵਾਈ ਜਹਾਜ਼ ਰਾਹੀਂ ਗਿਆ ਸੀ। ਉੱਥੇ ਉਹਦੀ ਹਿਟਲਰ ਨਾਲ ਮੁਲਾਕਾਤ ਹੋਈ। ਹਿਟਲਰ ਨੇ ਹਿੰਦ ਵਿੱਚ ਆਜ਼ਾਦੀ ਦੀ ਲੜਾਈ ਲੜਨ ਵਾਲਿਆਂ ਦੀ ਮਦਦ ਦਾ ਭਰੋਸਾ ਦਵਾਇਆ। ਫਿਰ ਸੁਭਾਸ਼ ਇਟਲੀ ਜਾ ਕੇ ਉੱਥੋਂ ਦੇ ਆਗੂਆਂ ਨੂੰ ਮਿਲਿਆ। ਇਟਲੀ ਵਿੱਚ ਹੀ ਉਹਨੇ ਪਹਿਲੇ ਪਹਿਲ ਆਜ਼ਾਦ ਲੀਗ ਬਣਾਈ। ਕੁਝ ਚਿਰ ਉੱਥੇ ਰਹਿ ਕੇ ਉਹ ਫਿਰ ਜਰਮਨੀ ਵਾਪਸ ਚਲਾ ਗਿਆ ਤੇ ਆਜ਼ਾਦ ਹਿੰਦ ਫੌਜ ਖੜ੍ਹੀ ਕੀਤੀ। ਦੱਸਦੇ ਨੇ ਉਹਦੀ 10-12 ਹਜ਼ਾਰ ਫੌਜ ਫਰਾਂਸ ਵਿੱਚ ਅੰਗਰੇਜ਼ਾਂ ਦੇ ਖਿਲਾਫ ਲੜਦੀ ਰਹੀ। ਸੰਨ 42 ਦੇ ਸ਼ਾਇਦ ਫਰਵਰੀ ਵਿੱਚ ਜਾਪਾਨੀਆਂ ਦਾ ਸਿੰਗਾਪੁਰ ਤੇ ਕਬਜ਼ਾ ਹੋ ਗਿਆ। ਚੜ੍ਹਦੇ ਜੁਲਾਈ ਨਾਲ ਸੁਭਾਸ਼ ਸਿੰਗਾਪੁਰ ਆ ਗਿਆ, ਉਹ ਜਰਮਨੀ ਵਾਲੀ ਫੌਜ ਲੈ ਕੇ। ਉਮਰਦੀਨ ਨੇ ਸ਼ੰਕਾ ਨਿਵਰਤ ਕਰਨ ਵਾਸਤੇ ਪੁੱਛਿਆ। ਨਹੀਂ, ਸਿੰਗਾਪੁਰ ਵਿੱਚ ਵੱਖਰੀ ਆਜ਼ਾਦ ਹਿੰਦ ਲੀਗ ਬਣੀ ਸੀ ਮਾਰਚ 1942 ਨੂੰ। ਉਸ ਦਾ ਪ੍ਰਧਾਨ ਰਾਸ ਬਿਹਾਰੀ ਬੋਸ ਸੀ। ਨਾਲ ਹੀ ਆਜ਼ਾਦ ਹਿੰਦ ਫੌਜ ਵੀ ਬਣੀ, ਜਿਸ ਦਾ ਸੈਨਾਪਤੀ ਜਰਨੈਲ ਮੋਹਨ ਸਿੰਘ ਬਣਿਆ। ਅਗਲੇ ਮਹੀਨੇ ਸਿੰਗਾਪੁਰ ਵਿੱਚ ਆਜ਼ਾਦ ਹਿੰਦ ਲੀਗ ਦੇ ਸਾਰੇ ਡੈਲੀਗੇਟਾਂ ਦੀ ਕਾਨਫਰੰਸ ਹੋਈ। ਰਾਸ ਬਿਹਾਰੀ ਬੋਸ ਨੇ ਕਾਂਗਰਸ ਵਿੱਚ ਫੈਸਲਾ ਕੀਤਾ ਕਿ ਹੁਣ ਉਹਦੀ ਥਾਂ ਸੁਭਾਸ਼ ਚੰਦਰ ਬੋਸ ਲੀਗ ਦੇ ਪ੍ਰਧਾਨ ਹੋਣਗੇ। ਜੁਲਾਈ ਵਿੱਚ ਸੁਭਾਸ਼ ਨੇ ਆ ਕੇ ਪ੍ਰਧਾਨਗੀ ਸੰਭਾਲ ਲਈ। ਜਾਪਾਨੀਆਂ ਨੇ ਬਰਮਾ ਫਤਿਹ ਕਰ ਲਿਆ ਤਾਂ ਸੁਭਾਸ਼ ਆਜ਼ਾਦ ਹਿੰਦ ਫੌਜ ਦਾ ਹੈੱਡਕੁਆਟਰ ਸਿੰਗਾਪੁਰ ਤੋਂ ਰੰਗੂਨ ਲੈ ਆਇਆ। ਜਿਹੜੀ ਉਹਨੇ ਰੰਗੂਨ ਵਿੱਚ ਪਹਿਲੀ ਤਕਰੀਰ ਕੀਤੀ, ਕੋਈ ਹਜ਼ਾਰਾਂ ਲੋਕ ਸੁਣਨ ਵਾਸਤੇ ਆਏ ਹੋਏ ਸਨ। ਸੁਭਾਸ਼ ਨੂੰ ਸਾਰੇ ਨੇਤਾ ਜੀ ਕਿਹਾ ਕਰਦੇ ਸਨ। ਉਹਨੇ ਲੋਕਾਂ ਨੂੰ ਲਲਕਾਰ ਕੇ ਕਿਹਾ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਿਆਂਗਾ। ਇੰਨਾ ਅਸਰ ਪਿਆ ਲੋਕਾਂ ਤੇ ਇਸ ਗੱਲ ਦਾ ਕਿ ਪੁੱਛੋ ਕੁਛ ਨਾ। ਲੋਕਾਂ ਨੇ ਆਪਣੇ ਲਹੂ ਨਾਲ ਦਸਤਖਤ ਕਰ ਦਿੱਤੇ। ਹਰ ਜਵਾਨ ਹਿੰਦੀ ਬੜੇ ਚਾਅ ਨਾਲ ਆਜ਼ਾਦ ਹਿੰਦ ਫੌਜ ਵਿੱਚ ਭਰਤੀ ਹੋਇਆ। ਦੱਸਦੇ ਨੇ ਨੇਤਾ ਜੀ ਦੀ ਫੌਜ 70-80 ਹਜ਼ਾਰ ਹੋ ਗਈ ਸੀ। ਵਾਹ, ਆਜ਼ਾਦੀ ਦੀ ਲਗਨ ਏ ਨਾ। ਕਿਸੇ ਸਰੋਤੇ ਦੀ ਮੱਧਮ ਜਿਹੀ ਆਵਾਜ਼ ਆਈ। ਨੇਤਾ ਜੀ ਨੇ ਜਾਪਾਨੀਆਂ ਨਾਲ ਮੁਆਹਿਦਾ ਕੀਤਾ ਕਿ ਤੁਸੀਂ ਸਾਨੂੰ ਹਥਿਆਰਾਂ ਤੇ ਰਾਸ਼ਨ ਦੀ ਮਦਦ ਦਿਓ, ਮਗਰ ਹਿੰਦ ਵਿੱਚ ਅੱਗੇ ਵਧ ਕੇ ਲੜਾਂਗੇ ਸਿਰਫ ਅਸੀਂ। ਤੁਹਾਡੀ ਫੌਜ ਭਾਰਤ ਵਿੱਚ ਦਖਲ ਨਹੀਂ ਹੋ ਸਕੇਗੀ। ਇਸ ਗੱਲ ਤੋਂ ਜਾਪਾਨੀ ਕੁਝ ਅੰਦਰੋਂ ਨਾਰਾਜ਼ ਹੋ ਗਏ। ਉਹਨਾਂ ਦੀ ਸਲਾਹ ਹੋਣੀ ਏ ਅੰਗਰੇਜ਼ਾਂ ਦੀ ਥਾਂ ਅਸੀਂ ਮੁਲਕ ਮੱਲ ਲਈਏ। ਉਮਰਦੀਨ ਨੇ ਗੱਲ ਦਾ ਭਾਵ ਸਮਝਦਿਆਂ ਆਪਣੀ ਰਾਏ ਪੇਸ਼ ਕੀਤੀ। ਭਈ ਕਮਜ਼ੋਰ ਤੇ ਪਾਟੇ ਹੋਏ ਘਰ ਉੱਤੇ ਕਬਜ਼ਾ ਕਰਨ ਨੂੰ ਹਰ ਇੱਕ ਦਾ ਦਿਲ ਲਲਚਾ ਜਾਂਦਾ ਏ। ਜਾਪਾਨੀਆਂ ਦੇ ਦਿਲ ਦੀ ਚਾਲ ਨੇਤਾ ਜੀ ਤਾੜ ਗਿਆ, ਪਰ ਸੁਘੜ ਨੀਤੀਵਾਨਾਂ ਵਾਂਗ ਉਹਨੇ ਮੂੰਹੋਂ ਕੋਈ ਗੱਲ ਨਾ ਕੱਢੀ। ਉਹਨੇ ਆਪਣੇ ਜਰਨੈਲਾਂ ਨੂੰ ਹਿੰਦ ਉੱਤੇ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਕਰਨਲ ਸ਼ਾਹ ਨਵਾਜ਼ ਤੇ ਕਰਨਲ ਸਹਿਗਲ 60-70 ਹਜ਼ਾਰ ਫੌਜ ਲੈ ਕੇ ਅੱਗੇ ਵਧੇ। ਉਹਨਾਂ ਮਰਦਿਆਂ ਮਰਦਿਆਂ ਅੱਗੇ ਵਧ ਕੇ ਇੰਫਲ ਸ਼ਹਿਰ ਨੂੰ ਘੇਰਾ ਪਾ ਲਿਆ। ਉੱਥੇ ਅੰਗਰੇਜ਼ਾਂ ਦੀ ਫੌਜ 2 ਲੱਖ ਦੱਸਦੇ ਨੇ।
ਕਈ ਥਾਈਂ ਡਟ ਕੇ ਲੜਾਈ ਹੋਈ, ਜਿਸ ਵਿੱਚ ਨੇਤਾ ਜੀ ਦੇ ਜਰਨੈਲ ਜੈ ਹਿੰਦ ਦਾ ਨਾਅਰਾ ਲਾਉਂਦੇ ਸਨ। ਜਵਾਨਾਂ ਦੇ ਜੋਸ਼ ਵਿੱਚ ਡੌਲੇ ਫਰਕਣ ਲੱਗ ਪੈਂਦੇ। ਉਹਨਾਂ ਦੀਆਂ ਅੱਖਾਂ ਸਾਹਮਣੇ ਨੇਤਾ ਜੀ ਦੀ ਤਸਵੀਰ ਆ ਜਾਂਦੀ ਸੀ। ਇਹ ਜੈ ਹਿੰਦ ਦਾ ਨਾਅਰਾ ਕੌਮ ਨੂੰ ਉਸੇ ਨੇ ਦਿੱਤਾ ਸੀ। ਤੇ ਦੂਜਾ ਨਾਅਰਾ ਸੀ ਫੌਜੀਆਂ ਦਾ, ਚਲੋ ਦਿੱਲੀ। ਅੰਗਰੇਜ਼ਾਂ ਨੂੰ ਦਿੱਲੀ ਵਿੱਚੋਂ ਕੱਢ ਕੇ ਉੱਥੇ ਦੇਸ਼ ਦਾ ਝੰਡਾ ਗੱਡਣਾ ਚਾਹੁੰਦੇ ਸਨ। ਜਾਪਾਨੀਆਂ ਨੇ ਪਿੱਛੋਂ ਰਾਸ਼ਨ ਤੇ ਹਥਿਆਰ ਭੇਜਣੇ ਬੰਦ ਕਰ ਦਿੱਤੇ। ਉਹ ਮਿੱਤਰ ਮਾਰ ਕੀਤਿਓ ਨੇ ਕਿ ਮੈਂ ਕਿਹਾ ਬਨੇਰੇ ਤੇ ਚੜ੍ਹਾ ਕੇ ਪੌੜੀ ਖਿੱਚ ਲਈ ਉਹਨੇ। ਕੁਝ ਸਰੋਤਿਆਂ ਦੀਆਂ ਅਫਸੋਸ ਭਰੀਆਂ ਆਵਾਜ਼ਾਂ ਆਈਆਂ। ਇਸ ਹਾਲ ਵੀ ਸੂਰਮੇ ਸਾਲ ਭਰ ਲੜਦੇ ਰਹੇ। ਇਧਰੋਂ ਅੰਗਰੇਜ਼ਾਂ ਨੇ ਆਪਣੇ ਮੋਰਚੇ ਪੱਕੇ ਕਰ ਲਏ, ਨਾਲੇ ਮੌਸਮ ਬੜਾ ਖਰਾਬ ਹੋ ਗਿਆ, ਪਹਾੜੀ ਇਲਾਕਾ। ਆਜ਼ਾਦ ਹਿੰਦ ਫੌਜ ਦੇ ਕੋਲ ਨਾ ਪੂਰੇ ਹਥਿਆਰ ਤੇ ਨਾ ਹੀ ਖਾਣ ਨੂੰ ਰਾਸ਼ਨ ਸੀ। ਢਿੱਡੋਂ ਭੁੱਖੇ ਜਵਾਨ ਕਿੰਨਾ ਕੁ ਚਿਰ ਲੜਦੇ ਰਹਿ ਸਕਦੇ ਸਨ। ਨਾਲੇ ਜਾਪਾਨੀ ਆਪਣੀ ਹਾਰ ਨੇੜੇ ਸਮਝ ਕੇ ਬਰਮਾ ਚੋਂ ਨੱਸਣੇ ਸ਼ੁਰੂ ਹੋ ਗਏ। ਨੇਤਾ ਜੀ ਦੀ ਫੌਜ ਬੜੀ ਕੁੱਥਾਂ ਫਸੀ। ਕੋਈ ਪੇਸ਼ ਨਾ ਗਈ ਤਾਂ ਅੰਤ ਕਰਨਲ ਸਹਿਗਲ ਦੀ ਫੌਜ ਨੇ ਅਪ੍ਰੈਲ 1945 ਵਿੱਚ ਹਥਿਆਰ ਸੁੱਟ ਦਿੱਤੇ। ਭੁੱਖੇ ਤਿਹਾਏ ਸੂਰਮੇ ਅੰਗਰੇਜ਼ਾਂ ਦੇ ਕੈਦੀ ਬਣ ਗਏ। ਇਸੇ ਮਹੀਨੇ ਜਾਪਾਨੀ ਰੰਗੂਨ ਖਾਲੀ ਕਰਕੇ ਨੱਸ ਗਏ। ਅਗਲੇ ਮਹੀਨੇ 3 ਮਈ ਨੂੰ ਅੰਗਰੇਜ਼ ਰੰਗੂਨ ਵਿੱਚ ਦਾਖਲ ਹੋ ਗਏ। ਉੱਥੇ ਉਹਨਾਂ ਕਰਨਲ ਸ਼ਾਹ ਨਵਾਜ਼ ਨੂੰ ਵੀ ਗ੍ਰਿਫਤਾਰ ਕਰ ਲਿਆ। ਰੰਗੂਨ ਛੱਡ ਕੇ ਨੇਤਾ ਜੀ ਸਿੰਗਾਪੁਰ ਚਲੇ ਗਏ। ਉੱਥੋਂ ਉਹ ਜਾਪਾਨ ਨੂੰ ਉੱਡੇ ਤਾਂ ਰਾਹ ਵਿੱਚ ਜਹਾਜ਼ ਨੂੰ ਅੱਗ ਲੱਗ ਜਾਣ ਕਰਕੇ ਉਹ ਵਿੱਚੇ ਸੜ ਕੇ ਸ਼ਹੀਦ ਹੋ ਗਏ, 16 ਅਗਸਤ 1945 ਵਾਲੇ ਦਿਨ। ਪਰ ਕਈਆਂ ਲੋਕਾਂ ਦਾ ਵਿਸ਼ਵਾਸ ਹੈ ਕਿ ਨੇਤਾ ਜੀ ਜਿਉਂਦੇ ਹਨ ਤੇ ਹਿੰਦੁਸਤਾਨ ਆਜ਼ਾਦ ਹੋ ਜਾਣ ਪਿੱਛੋਂ ਉਹ ਦੇਸ਼ ਵਿੱਚ ਵਾਪਸ ਆ ਜਾਣਗੇ। ਇਹ ਹੈ ਆਪਣੇ ਦੇਸ਼ ਬਦਲੇ ਲੜਨ ਮਰਨ ਵਾਲੀ ਆਜ਼ਾਦ ਹਿੰਦ ਫੌਜ ਦੀ ਕਹਾਣੀ। ਅਸਲ ਵਿੱਚ ਅੱਜ ਮੈਂ ਗੱਲਾਂ ਕਰਨ ਦੇ ਰੌਂ ਵਿੱਚ ਨਹੀਂ ਸਾਂ। ਕਿਸੇ ਹੋਰ ਦਿਨ ਇਹ ਕਥਾ ਸੁਣ ਲਿਓ ਤਾਂ। ਸਾਰੀ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਮੈਂ ਇੱਕੋ ਗੱਲ ਸੋਚਦਾ ਰਿਹਾ ਕਿ ਜੇ ਫਸਾਦ ਹੋ ਜਾਂਦਾ ਤਾਂ, ਪਰ ਰੱਬ ਨੇ ਰੱਖ ਲਿਆ। ਅਜੇ ਵੀ ਦਿਲ ਡਰਦਾ ਏ ਕੁਝ। ਆਖਰੀ ਗੱਲ ਕਹਿ ਕੇ ਬਾਬੇ ਅਕਾਲੀ ਨੇ ਸਾਰਿਆਂ ਵੱਲ ਝਾਤੀ ਮਾਰ ਕੇ ਤੱਕਿਆ। ਬਾਬਾ ਕਾਲੀਆ, ਤੂੰ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਹੁਣ ਭਾਵੇਂ ਕੋਈ ਸਾਨੂੰ ਕਿੰਨਾ ਪਿਆ ਚੁੱਕੇ, ਅਸੀਂ ਆਪਸ ਵਿੱਚ ਨਹੀਂ ਲੜਾਂਗੇ। ਉਮਰਦੀਨ ਨੇ ਸਾਰਿਆਂ ਵੱਲੋਂ ਫੈਸਲਾ ਦੇ ਦਿੱਤਾ। ਕਿਉਂ ਪੁੱਤ ਇਲਮਦੀਨਾ? ਬਾਬੇ ਅਕਾਲੀ ਨੇ ਇਲਮਦੀਨ ਵੱਲ ਵੇਖ ਕੇ ਕਿਹਾ। ਉਹਦੀ ਪ੍ਰਵਾਨਗੀ ਬਾਬਾ ਬਹੁਤ ਜ਼ਰੂਰੀ ਸਮਝਦਾ ਸੀ। ਬਾਬਾ ਕਾਲੀਆ, ਇਲਮਦੀਨ ਨੇ ਖੰਗੂਰਾ ਮਾਰ ਕੇ ਕਿਹਾ, ਮੇਰੇ ਵੱਲੋਂ ਯਕੀਨ ਰੱਖ, ਮੈਂ ਹੁਣ ਕਿਸੇ ਗੱਲ ਵਿੱਚ ਨਹੀਂ ਆਵਾਂਗਾ। ਸੱਜਣ ਸਹੁੰ ਦੇ ਮੱਥੇ ਤਾਂ ਮੈਂ ਲੱਗਣਾ ਹੀ ਨਹੀਂ ਹਾਂ। ਮੈਂ ਆਪਣੀ ਸ਼ਰਮ ਵਿੱਚ ਮਰ ਰਿਹਾ। ਕਿਹੜਾ ਮੂੰਹ ਲੈ ਕੇ ਮੈਂ ਉਹਦੇ ਸਾਹਮਣੇ ਜਾਵਾਂ? ਹੋਰ ਮੈਂ ਸਭ ਵੈਰ ਵਿਰੋਧ ਛੱਡਿਆ। ਤੂੰ ਗੁਰੂਆਂ ਪੀਰਾਂ ਦੀ ਥਾਂ ਏ, ਮੇਰੀ ਕੋਈ ਗੱਲ ਸੁਣੇਗਾ ਤਾਂ ਬੇਸ਼ੱਕ ਨੀਵੇਂ ਥਾਂ ਬਹਾ ਲਵੀਂ। ਹੋਰ ਦੱਸ। ਇਲਮਦੀਨ ਨੇ ਆਖਰੀ ਵਾਕ ਬਾਬੇ ਅਕਾਲੀ ਦੀਆਂ ਅੱਖਾਂ ਵੱਲ ਤੱਕਦਿਆਂ ਕਿਹਾ, ਰੱਬ ਤੇਰਾ ਭਲਾ ਕਰੇ ਪੁੱਤਰਾ। ਪੁੱਤ ਇਲਮਦੀਨਾ, ਇਸ ਵੇਲੇ ਮੇਰੀ ਆਤਮਾ ਤੈਨੂੰ ਹਜ਼ਾਰਾਂ ਅਸੀਸਾਂ ਦੇ ਰਹੀ ਏ ਤੇ ਜਿਹੜੀ ਸੱਜਣ ਸਿੰਘ ਦੇ ਮੱਥੇ ਨਾ ਲੱਗਣ ਦੀ ਗੱਲ ਆਨਾ ਏ ਨਾ, ਅੱਜ ਨਾ ਸਹੀ ਸਮਾਂ ਪਾ ਕੇ ਤੁਸੀਂ ਪਹਿਲਾਂ ਵਾਂਗ ਹੀ ਭਰਾਵਾਂ ਵਾਂਗ ਜੱਫੀਆਂ ਪਾ ਕੇ ਮਿਲੋਗੇ। ਤੁਸੀਂ ਬਹੁਤਾ ਚਿਰ ਦੂਰ ਦੂਰ ਨਹੀਂ ਰਹਿ ਸਕਦੇ। ਅੱਛਾ, ਮੈਂ ਬੜਾ ਖੁਸ਼-ਖੁਸ਼ ਜਾ ਰਿਹਾ ਹਾਂ। ਮੇਰਾ ਆਏ ਦਾ ਮਾਣ ਰੱਖਿਆ ਜੇ, ਅੱਲਾ ਤੁਹਾਨੂੰ ਖੁਸ਼ ਰੱਖੇ। ਕਹਿੰਦਾ ਹੋਇਆ ਬਾਬਾ ਅਕਾਲੀ ਮੰਜੇ ਤੋਂ ਉੱਠ ਬੈਠਾ। ਦੋਸਤੋ, ਇਹ ਸੀ ਪ੍ਰੋਗਰਾਮ novel ਦੇ ਵਰਕੇ ਵਿੱਚ ਪੜ੍ਹਿਆ ਜਾ ਰਿਹਾ ਗਿਆਨੀ sohan singh seetal ਜੀ ਦਾ ਲਿਖਿਆ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 30। ਐਪੀਸੋਡ ਨੰਬਰ 31 ਲੈ ਕੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਜਦ ਤੱਕ ਜੁੜੇ ਰਹੋ। ਧੰਨਵਾਦ।